ਕਸਬਾ ਭਿੱਖੀਵਿੰਡ ਵਿਖੇ ਸ਼ਹੀਦ ਕਾਮਰੇਡ ਬਲਵਿੰਦਰ ਸਿੰਘ ਦੇ ਪੁੱਤਰ ਗਗਨਦੀਪ ਸਿੰਘ ਉੱਤੇ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਬਾਰੀ ਕੀਤੀ ਗਈ। ਭੱਜ ਕੇ ਗਗਨਦੀਪ ਸਿੰਘ ਨੇ ਆਪਣੀ ਜਾਨ ਬਚਾਈ। ਗੋਲੀਆਂ ਉਹਨਾਂ ਦੀ ਗੱਡੀ ਦੇ ਟਾਇਰ ਵਿੱਚ ਲੱਗੀਆਂ। ਗਗਨਦੀਪ ਸਿੰਘ ਦੀ ਮਾਤਾ ਨੇ ਦੱਸਿਆ ਕਿ ਕੁਝ ਸਾਲ ਪਹਿਲਾਂ ਉਹਨਾਂ ਦੇ ਪਤੀ ਬਲਵਿੰਦਰ ਸਿੰਘ ਦਾ ਵੀ ਕੁਝ ਵਿਅਕਤੀਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਪਰਿਵਾਰ ਨੂੰ ਲਗਾਤਾਰ ਖਤਰਾ ਬਣਿਆ ਹੋਇਆ ਹੈ, ਪਰ ਸਰਕਾਰ ਵੱਲੋਂ ਪੂਰੀ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ। ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦੀ ਕਾਬੂ ਕੀਤਾ ਜਾਏਗਾ। ਬਾਕੀ ਤੁਸੀਂ ਖੁਦ ਸੁਣੋ।
ਉਹਨਾਂ ਗੋਲੀ ਮਾਰੀ ਹੈ।
ਭਿੱਖੀਵਿੰਡ ਵਿੱਚ।
ਕੀ ਇਨਸੀਡੈਂਟ ਹੋਇਆ ਅੱਜ? ਕੋਈ ਤੁਹਾਡੇ ਤੇ ਗੋਲੀ ਚੱਲੀ ਹੈ?
ਇੰਸੀਡੈਂਟ ਵਿੱਚ ਇਹ ਹੋਇਆ ਕਿ ਮੈਂ ਨਾ ਅੰਮ੍ਰਿਤਸਰ ਤੋਂ ਆ ਰਿਹਾ ਹਾਂ ਤੇ ਆਉਣ ਤੋਂ ਬਾਅਦ ਇੱਥੇ ਭਿੱਖੀਵਿੰਡ ਮਾਰਕੀਟ 'ਚ ਥੋੜ੍ਹਾ ਜਿਹਾ ਮੈਨੂੰ ਕੰਮ ਸੀ, ਮਾਰਕੀਟ ਗਿਆ, ਮਾਰਕੀਟ ਤੋਂ ਵਾਪਸ ਆਇਆ। ਵਾਪਸ ਆਉਣ ਤੋਂ ਬਾਅਦ ਸ਼ਾਇਦ 15-20 ਮਿੰਟ ਮੈਨੂੰ ਉੱਥੇ ਮਾਰਕੀਟ 'ਚ ਲੱਗੇ ਹੋਣਗੇ। ਆਉਂਦਿਆਂ ਕੋਈ ਗੱਡੀ 'ਚ ਡਿਸਪੋਜ਼ਲ ਵੀ ਸੀ, ਕੋਈ ਗਲਾਸਸ ਵਗੈਰਾ, ਕੋਈ ਬੋਟਲ ਸੀ ਡਿਸਪੋਜ਼ ਕਰਨ ਵਾਲੀਆਂ ਸੀ, ਉਹ ਸਿੱਟਣ ਵਾਸਤੇ ਮੈਂ ਗੱਡੀ ਰੋਕੀ ਆ। ਗੱਡੀ ਰੋਕਣ ਤੋਂ ਮੈਂ ਗੱਡੀ ਰੋਕ ਕੇ ਤੇ ਆਪਣੇ ਹੱਥ ਗੱਡੀ ਲਾਈ ਆ, ਰੋਕ ਕੇ ਮੈਂ ਸਿੱਟਿਆ ਸਮਾਨ, ਸਿੱਟ ਕੇ ਤੇ ਮੈਂ ਗੱਡੀ 'ਚ ਵਾਪਸ ਫੇਰ ਐਂਟਰ ਹੋਣ ਡਿਆ ਆਪਣੀ ਡਰਾਈਵਰ ਸੀਟ ਤੇ। ਉਦੋਂ ਤੋਂ ਪਹਿਲਾਂ ਮੇਰੇ ਐਂਟਰ ਹੋਣ ਤੋਂ ਪਹਿਲਾਂ ਪਹਿਲਾਂ ਦੋ ਫਾਇਰ ਹੁੰਦੇ ਆ, ਇੱਕ ਮੇਰੀ ਗੱਡੀ ਦੇ ਟਾਇਰ 'ਚ ਵੱਜਦਾ, ਇੱਕ ਨਹੀਂ ਮੈਨੂੰ ਪਤਾ ਲੱਗਾ ਕਿੱਥੇ ਹੋਇਆ ਵਾ। ਜਦੋਂ ਮੈਨੂੰ ਇੰਨਾ ਪਤਾ ਲੱਗਦਾ ਕਿ ਮੇਰੇ ਬਰਾਬਰ ਇੱਕ ਗੱਡੀ ਆ ਕੇ ਤੇ ਮੈਨੂੰ ਬਰਾਬਰ ਤੇ ਆ ਕੇ ਉਹ ਇਹ ਗੱਲ ਆਉਂਦਾ, ਜਿਹੜਾ ਲੈਫਟ ਸਾਈਡ ਬੈਠਾ ਉਹਦਾ ਜਿਹੜਾ ਡਰਾਈਵਰ ਸਾਈਡ ਤੇ ਜਿਹੜਾ ਗੱਡੀ ਚਲਾਉਣ ਡਿਆ ਉਹ ਆਉਂਦਾ ਹੈ ਕਿ ਆਂਦਾ ਇਹੋ ਹੀ ਮਾਰਦੇ ਨੇ ਮਾਰਦੇ, ਇੰਨੀ ਗੱਲ ਕਹੀ ਆ। ਮੈਂ ਪਿਛਾਂਹ ਨੂੰ ਨਿਕਲਿਆ ਉੱਥੋਂ, ਉਹਨਾਂ ਤੋਂ ਬੈਕ ਸਾਈਡ ਹੋ ਗਿਆ। ਥੋੜ੍ਹੇ ਚਿਰ ਬਾਅਦ ਉਹਨਾਂ ਨੇ ਪਤਾ ਨਹੀਂ ਇੱਕ ਅੱਧਾ ਫਾਇਰ ਸ਼ਾਇਦ ਕੀਤਾ, ਕੀ ਕੀਤਾ, ਉਹ ਗੱਡੀ ਭਜਾ ਕੇ ਲੈ ਗਏ ਆ। ਪਰ ਉਦੋਂ ਪਹਿਲਾਂ ਉਹ ਫਾਇਰ ਫੂਰ ਕਰ ਚੁੱਕੇ ਸੀ।
ਤੁਹਾਡੇ ਨਾਲ ਹੈਗੇ ਨਹੀਂ ਗਨਮੈਨ ਹੈਗੇ ਸੀਗੇ ਤੁਹਾਡੇ ਨਾਲ?
ਹਾਂਜੀ, ਗਨਮੈਨ ਹੈ ਹੀ, ਮਤਲਬ ਮੈਂ ਡਰਾਈਵਰ ਸਾਈਡ ਤੇ ਹਾਂ, ਗਨਮੈਨ ਫਿਰ ਦੂਜਾ ਲੈਫਟ ਸਾਈਡ ਤੇ ਸੀ, ਦੂਜੀ ਸਾਈਡ ਤੇ ਸੀ। ਉਦੋਂ ਤੱਕ ਸ਼ਾਇਦ ਉਹਨੂੰ ਨਹੀਂ ਪਤਾ ਲੱਗਾ, ਪਰ ਜਦੋਂ ਆਹ ਗੱਲ ਹੋਈ ਆ, ਜਦੋਂ ਉਹਨਾਂ ਨੇ ਵੀ ਉੱਚੀ ਸਾਰੀ ਇਹ ਗੱਲ ਕਹੀ ਆ ਵੀ ਮਾਰ ਦੇ ਗੋਲੀ ਇਹੋ ਹੀ, ਤੇ ਉਹਨੇ ਜਦੋਂ ਉਹਨੂੰ ਵੀ ਪਤਾ ਲੱਗਾ ਗਨਮੈਨ ਨੂੰ, ਜਦੋਂ ਉਹ ਸਾਹਮਣੇ ਆਇਆ ਉਹਨਾਂ ਦੇ, ਸ਼ਾਇਦ ਹੋ ਸਕਦਾ ਉਹਨੂੰ ਵੇਖਿਆ ਹੋਵੇ ਉਹਨਾਂ ਨੇ ਜਾਂ ਕੀ ਗੱਲ ਹੋ ਗਈ ਜਾਂ ਮੈਂ ਦੂਰ ਚਲ ਗਿਆ, ਉਦੋਂ ਉਹਨਾਂ ਗੱਡੀ ਭਜਾ ਲਈ।
ਗੱਡੀ ਤੇ ਸੀਗੇ?
ਤੁਸੀਂ ਕਿਹੜੀ ਗੱਡੀ ਦੇ?
ਹਾਂ, ਗੱਡੀ ਤੇ ਸੀ। ਮੈਂ ਵੀ ਜੀ ਸਕਾਰਪੀਓ ਗੱਡੀ ਤੇ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਹਾਂਜੀ ਵੀਰ ਜੀ, ਮੇਰੇ ਗੱਡੀ ਦੇ ਮਗਰ ਉਹਨਾਂ ਨੇ ਜਿਹੜੀ ਗੋਲੀ ਚਲਾਈ ਆ, ਉਹ ਟਾਇਰ 'ਚ ਗੋਲੀ ਵੱਜੀ ਆ।
ਕਿਹੜੇ ਬੰਨੇ ਟਾਇਰ 'ਚ ਵੱਜੀ ਜੀ?
ਲੈਫਟ ਸਾਈਡ ਦੀ ਬੈਕ ਸਾਈਡ।
ਟਾਇਰ 'ਚ ਵੱਜੀ ਹੈ।
ਹਾਂਜੀ, ਬੈਕ ਸਾਈਡ ਗੋਲੀ ਵੱਜੀ ਆ।
ਤੇ ਫਿਰ ਕੀ ਉਹ ਤੋਂ ਗੱਡੀ ਭਜਾਈ ਕਿ ਉਤਰਾ?
ਉੱਥੋਂ ਅਸੀਂ ਤੇ ਜੇ ਬਹਿੰਦੇ ਫਿਰਦੇ ਆ, ਉਦੋਂ ਪਹਿਲਾਂ ਉਹ ਗੱਡੀ ਲੈ ਗਏ ਸੀ ਭਜਾ ਕੇ।
ਠੀਕ ਹੈ ਜੀ।
ਹਾਂਜੀ, ਗੱਡੀ ਭਜਾ ਕੇ ਲੈ ਗਏ ਉਹ। ਉਹਨਾਂ ਦਾ ਵਰਨਾ ਗੱਡੀ ਸੀ ਉਹਨਾਂ ਕੋਲ, ਤਿੰਨ ਜਣੇ ਸੀ ਉਹ।
ਨੰਬਰ ਨੋਟ ਕੀਤਾ ਤੁਸੀਂ ਭਲਾ?
ਨਹੀਂ, ਨੰਬਰ ਨਹੀਂ ਵੀਰ ਜੀ ਨੋਟ ਕੀਤਾ ਅਸੀਂ ਉਹਨਾਂ ਦੇ।
ਤੁਸੀਂ ਕਿਸੇ ਬੰਦੇ ਨੂੰ ਸਿਆਣਦੇ ਜੀ ਉਹਨਾਂ ਚੋਂ?
ਮਤਲਬ ਹਾਂ, ਇੰਨਾ ਮੈਨੂੰ ਪਤਾ ਵਾ ਵੀ ਜਿਹੜਾ ਲੈਫਟ ਸਾਈਡ ਤੇ ਬੈਠਾ ਉਹਨੇ ਪਰਨਾ ਜਿਹਾ ਬੰਨਿਆ ਸੀ ਮੁੰਡੇ ਨੇ।
ਮਤਲਬ ਕਿ ਜੇ ਸਾਹਮਣੇ ਆਵੇ ਤੇ ਪਛਾਣ ਸਕਦੇ ਜੀ?
ਤੁਸੀਂ ਜਾਣਦੇ ਜੀ ਉਹਦਾ ਨਾਂ ਜਾਂ ਵਗੈਰਾ ਜਾਣਦੇ ਜੀ ਤਾਂ ਕੋਈ ਦੁਸ਼ਮਣੀ ਉਹਦੇ ਨਾਲ ਕੋਈ?
ਨਹੀਂ ਵੀਰ ਜੀ, ਇੰਨਾ ਨਹੀਂ ਸਾਨੂੰ ਮਤਲਬ ਵੇਖਿਆ ਨਹੀਂ ਕਦੀ।
ਹੋਰ ਤੁਸੀਂ ਪਹਿਲਾਂ ਉਹਨੂੰ ਨਹੀਂ ਜਾਣਦੇ?
ਹਾਂਜੀ, ਨਹੀਂ ਪਹਿਲਾਂ
ਜੇ ਸਾਹਮਣੇ ਆਓ ਤਾਂ ਸਿਆਣ ਲੋਗੇ?
ਸ਼ਾਇਦ ਹੋ ਸਕਦਾ, ਪਰ ਇੰਨਾ ਵੀ ਡੀਪਲੀ ਨਹੀਂ ਮੈਂ ਵੇਖਿਆ, ਕਿਉਂਕਿ ਮੈਂ ਤੇ ਆਪਣੀ ਜਾਨ ਬਚਾਉਣ ਦੀ ਕੀਤੀ ਆ। ਮੈਂ ਤੇ ਇੰਨਾ ਜ਼ਿਆਦਾ ਉਹ ਵੀ ਨਹੀਂ ਵੇਖਿਆ ਵੀ ਕਿੱਥੇ ਕੀ ਕਰ ਰਿਹਾ ਜਾਂ ਕਿੱਦਾਂ ਬੈਠਾ।
ਹੁਣ
ਸੰਧੂ, ਸ਼ੌਰਿਆ ਚੱਕਰ ਵਿਨਰ, ਵਾਈਫ ਆਫ ਸ਼ਹੀਦ ਬਲਵਿੰਦਰ ਸਿੰਘ ਸੰਧੂ, ਸ਼ੌਰਿਆ ਚੱਕਰ ਜੇਤੂ।
ਤੇ ਅੱਜ ਜਿਹੜੀ ਇਹ ਘਟਨਾ ਵਾਪਰੀ, ਉਹਦੇ ਸੰਬੰਧ ਚ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ, ਕਿਉਂਕਿ ਇਸ ਤੋਂ ਪਹਿਲਾਂ ਮੈਂ 16 ਅਕਤੂਬਰ 2020 ਨੂੰ ਆਪਣਾ ਪਤੀ ਖੋ ਚੁੱਕੀ ਹਾਂ, ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਸ਼ਹੀਦ ਹੋ ਗਏ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਦਰ ਦਰ ਠੋਕਰਾਂ ਖਾਣੀਆਂ ਪੈ ਰਹੀਆਂ ਇਨਸਾਫ ਲੈਣ ਵਾਸਤੇ, ਆਪਣੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ਧੱਕੇ ਖਾਣੇ ਪੈ ਰਹੇ ਆ। ਕਦੀ ਮੈਨੂੰ ਕਿਸੇ ਆਫੀਸਰ ਕੋਲ ਜਾ ਕੇ ਵੈਪਨਸ ਦੀ ਡਿਮਾਂਡ, ਹੁਣ ਤੱਕ ਮੈਂ ਮਸਾਂ ਹੀ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਹਥਿਆਰ ਹੀ ਜਿਹੜੇ ਆ ਉਹ ਆਪਣੇ ਆਪ ਨੂੰ ਪ੍ਰੋਵਾਈਡ ਕਰਵਾਏ ਆ ਬੜੀ ਸਟਰਗਲ ਤੋਂ ਬਾਅਦ। ਤੇ ਜੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕਿਰਪਾ ਕਰਕੇ ਇਹਨਾਂ ਨੂੰ ਇਹਨਾਂ ਤੋਂ ਪ੍ਰੋਪਰ ਡਿਊਟੀ ਲੈਣ ਵਾਸਤੇ ਇਹਨਾਂ ਨੂੰ ਕਿਹਾ ਜਾਵੇ ਕਿ ਸਹੀ ਤਰੀਕੇ ਨਾਲ ਡਿਊਟੀ ਦਿੱਤੀ ਜਾਵੇ। ਤੇ ਇਹ ਜਿਹੜੇ ਮੈਨੂੰ ਪ੍ਰੋਵਾਈਡ ਕੀਤੀ ਗਈ ਸਿਕਿਉਰਿਟੀ, ਮੈਂ ਬਿਲਕੁਲ ਸੈਟੀਸਫਾਈਡ ਨਹੀਂ ਆ। ਮੇਰੇ ਪਰਿਵਾਰ ਨੂੰ ਜਿਹੜੀ ਆ ਜ਼ੈਡ ਸਿਕਿਉਰਿਟੀ ਚਾਹੀਦੀ ਆ, ਕਿਉਂਕਿ ਮੇਰੇ ਜਿਹੜੇ ਪਤੀ ਸ਼ਹੀਦ ਹੋਏ ਆ ਉਹ ਆਪਣੇ ਪਰਿਵਾਰ ਲਈ ਸ਼ਹੀਦ ਨਹੀਂ ਹੋਏ, ਨਾ ਇਕੱਲੇ ਪੰਜਾਬ ਲਈ ਸ਼ਹੀਦ ਹੋਏ ਆ, ਉਹ ਨੇਸ਼ਨ ਵਾਸਤੇ, ਦੇਸ਼ ਵਾਸਤੇ ਸ਼ਹੀਦ ਹੋਏ ਆ। ਇਸ ਵਾਸਤੇ ਸੈਂਟਰ ਗਵਰਨਮੈਂਟ ਦੀ ਬਣਦੀ ਸੀਗੀ ਡਿਊਟੀ ਕਿ ਸਾਡੀ ਫੈਮਿਲੀ ਨੂੰ ਜਿਹੜੀ ਆ ਉਹ ਜ਼ੈਡ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ। ਜਿਹੜੀ ਪੰਜਾਬ ਗਵਰਨਮੈਂਟ ਨੇ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹ ਸਫੀਸ਼ੀਐਂਟ ਨਹੀਂ ਆ, ਘੱਟ ਆ। ਉਹਨਾਂ ਦੇ ਵੈਪਨਸ ਵੀ ਜਿਹੜੇ, ਮੈਂ ਬਿਲਕੁਲ ਸੈਟੀਸਫਾਈਡ ਨਹੀਂ ਆ। ਮੇਰੇ ਬੇਟੇ ਤੇ ਹਮਲਾ ਹੋਇਆ, ਮੇਰੇ ਪਤੀ ਪਹਿਲਾਂ ਸ਼ਹੀਦ ਹੋ ਚੁੱਕੇ, ਜੇ ਮੇਰੇ ਬੇਟੇ ਨਾਲ ਅੱਜ ਕੁਝ ਹੋ ਜਾਂਦਾ, ਬੜੀ ਮੁਸ਼ਕਲ ਨਾਲ ਉਹਦੀ ਜਾਨ ਬਚੀ ਆ, ਪਤਾ ਨਹੀਂ ਕਦੋਂ ਦੀ ਉਹਦੀ ਰੇਕੀ ਹੋ ਰਹੀ ਸੀ। ਤੇ ਜਿਹੜੀਆਂ ਸਾਡੀਆਂ ਇਹ ਫੋਰਸ ਹੈਗੀਆਂ, ਇੰਟੈਲੀਜੈਂਸ ਏਜੰਸੀ ਜਾਂ ਕੀ ਕਰਦੀਆਂ ਆ, ਉਹ ਕਿੱਥੇ ਸੁੱਤੀਆਂ ਪਈਆਂ? ਉਹਨਾਂ ਨੂੰ ਪਤਾ ਨਹੀਂ ਆ ਕਿ ਇੱਕ ਪਰਿਵਾਰ ਦਾ ਮੈਂਬਰ ਸ਼ਹੀਦ ਹੋ ਗਿਆ ਤੇ ਉਹਦੇ ਪਰਿਵਾਰ ਤੇ ਅਜੇ ਵੀ ਖਤਰਾ ਮੰਡਲਾ ਰਿਹਾ ਵਾ, ਤੇ ਉਹਨਾਂ ਵਾਸਤੇ ਕਿੰਨੀ ਕੁ ਸਿਕਿਉਰਿਟੀ ਪ੍ਰੋਵਾਈਡ ਕੀਤੀ ਆ, ਕਿੰਨਾ ਸਰਕਾਰ ਗੌਰ ਕਰ ਰਹੀ ਆ। ਇਸ ਵਾਸਤੇ ਮੈਂ ਬਿਲਕੁਲ ਜਿਹੜਾ ਵਾ ਸੈਟੀਸਫਾਈਡ ਨਹੀਂ ਆ। ਅੱਜ ਜੇ ਮੇਰੇ ਬੇਟੇ ਦਾ ਕੁਝ ਨੁਕਸਾਨ ਹੋ ਜਾਂਦਾ ਤੇ ਫਿਰ ਅਸੀਂ ਕੀ ਕਰਦੇ?
ਜਿਹੜੀ ਮਤਲਬ ਪੁਲਿਸ ਸਿਕਿਉਰਿਟੀ ਤੁਹਾਡੇ ਨਾਲ ਲੱਗੀ ਹੈ, ਉਹਨਾਂ ਨੂੰ ਵੀ ਅੱਗੋਂ ਫਾਈਟ ਕਰਨਾ ਚਾਹੀਦਾ ਸੀ ਤੁਹਾਡੇ ਖਿਆਲ 'ਚ?
ਹਾਂਜੀ ਬਿਲਕੁਲ, ਜਿਹੜਾ ਸਿਕਿਉਰਿਟੀ ਦਾ ਮਤਲਬ ਹੀ ਇਹੋ ਹੈ ਨਾ ਕਿ ਸਾਡੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ਪ੍ਰੋਵਾਈਡ ਕੀਤੇ ਗਏ ਆ, ਤੇ ਜੇ ਬੇਟੇ ਤੇ ਹਮਲਾ ਹੋ ਗਿਆ।
ਐਟ ਪ੍ਰੈਜ਼ੈਂਟ ਕਿੰਨੇ ਮੁਲਾਜ਼ਮ ਨੇ ਤੁਹਾਡੇ ਕੋਲ ਸੀਗੇ?
ਐਟ ਪ੍ਰੈਜ਼ੈਂਟ ਸਾਡੇ ਕੋਲ 4 ਆ ਜੀ।
ਤੇ ਕਿੰਨੇ ਛੁੱਟੀ ਤੇ ਸੀਗੇ ਅੱਜ ਦੇ? ਅੱਜ ਕਿੰਨੇ?
ਇਹ ਹੁਣ ਤੇ ਮੈਨੂੰ ਮੇਰੇ ਕੋਲ ਤੇ ਇਸ ਟਾਈਮ ਤੇ ਮੈਨੂੰ ਦੋ ਹੀ ਗਨਮੈਨ ਦਿਸੇ, ਮੈਨੂੰ ਨਹੀਂ ਪਤਾ ਦੋ ਕਿੱਥੇ ਆ।
ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ ਹੁਣ?
ਮੈਂ ਸਰਕਾਰ ਤੋਂ ਮੰਗ ਕਰਦੀ ਆ ਕਿ ਜਦੋਂ ਇਹਨਾਂ ਨੂੰ ਚੈੱਕ ਕਰਨਾ ਹੁੰਦਾ ਆ, ਉਹਨਾਂ ਨੂੰ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਆ ਕਿ ਤੁਹਾਨੂੰ ਤੁਹਾਡੀ ਚੈਕਿੰਗ ਵਾਸਤੇ ਆ ਰਹੇ ਆ। ਆਉਂਦੇ ਆ ਆਫੀਸਰ, ਆਉਂਦੇ ਆ, ਫੋਟੋ ਕਰਵਾ ਲਈ, ਪਾ ਦਿੱਤੀ ਆਪਣੇ ਗਰੁੱਪ ਵਿੱਚ ਕਿ ਅਸੀਂ ਸਿਕਿਉਰਿਟੀ ਚੈੱਕ ਕਰ ਰਹੇ ਆ, ਉਦੋਂ ਸਾਰੇ ਪ੍ਰੈਜ਼ੈਂਟ ਹੋ ਜਾਂਦੇ ਆ, ਤੇ ਜਿਹੜੇ ਨਾਲ ਆ ਉਹ ਵੀ ਨਾ ਹੋਇਆਂ ਵਰਗੇ ਆ। ਜੇ ਤੁਹਾਨੂੰ ਵੈਪਨ ਪ੍ਰੋਵਾਈਡ ਕੀਤੇ, ਸਾਡੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ਪ੍ਰੋਵਾਈਡ ਕੀਤੇ ਆ, ਤੁਸੀਂ ਉੱਥੇ ਦਰਸ਼ਕ ਬਣ ਕੇ ਥੋੜੀ ਵੇਖੋਗੇ? ਜੇ ਕੁਝ ਹੋ ਜਾਂਦਾ ਤੇ ਫੇਰ।
ਓਕੇ, ਮਿਹਰਬਾਨੀ।
ਸਿੰਘ।
ਕਾਮਰੇਡ ਬਲਵਿੰਦਰ ਸਿੰਘ ਜਿਹੜੇ ਸ਼ੌਰਿਆ ਚੱਕਰ ਨੇ, ਉਹਨਾਂ ਦੇ ਬੇਟੇ ਦੇ ਤੁਸੀਂ ਗਨਮੈਨ ਜੋ, ਅੱਜ ਉਹਨਾਂ ਤੇ ਹਮਲਾ ਹੋਇਆ, ਤੁਸੀਂ ਨਾਲ ਸੀ ਉਦੋਂ?
ਉਹਨਾਂ ਦੇ ਬੇਟੇ ਨਾਲ ਬਿਲਕੁਲ ਨਾਲ ਹੀ।
ਤੁਸੀਂ ਗਨਮੈਨ ਜੋ ਉਹਨਾਂ ਦੇ? ਤੇ ਕਦੋਂ ਕੁ ਦੀ ਘਟਨਾ ਏ?
ਇਹ 4 ਵੱਜ ਕੇ ਤੇ 4:30 ਵਜੇ ਦੀ ਗੱਲ ਹੋਈ।
ਉਦੋਂ ਤੁਸੀਂ ਕਿੱਥੇ ਸੀਗੇ?
ਮੈਂ ਇੱਧਰਲੇ ਬੰਨੇ ਖੜਾ ਜੀ, ਇਹ ਦੂਜੀ ਸਾਈਡ ਤੇ ਖੜੇ।
ਤੇ ਕਾਰਬਾਈਨ ਤੁਹਾਡੇ ਕੋਲ ਸੀਗੀ ਉਦੋਂ?
ਕਾਰਬਨ ਕੋਲ ਹੀ, ਪਰ ਆਪਾਂ ਅਸੀਂ ਤਾਂ ਹੌਸਲਾ ਦੇ ਮੱਛੀ ਪਤਾ ਲੱਗਾ ਨਹੀਂ ਬਣਿਆ ਕਿ ਸਾਨੂੰ ਇਸ ਚੀਜ਼ ਦਾ ਪਤਾ ਨਹੀਂ। ਪਹਿਲਾਂ ਇਹ ਟਾਇਰ ਫਟਿਆ ਵਾ, ਇਹ ਦੂਜੀ ਸਾਈਡ ਤੇ, ਇਹ ਪਿੱਛੇ ਭੱਜਾ।
ਹੂੰ
ਜਦੋਂ ਮੈਂ ਪੁੱਛਿਆ, ਮੈਂ ਕੀ ਗੱਲ ਹੋਈ, ਕੀ ਗੱਲ ਹੋਈ ਆ, ਤੇ ਕਹਿੰਦਾ ਫਾਇਰ ਹੋ ਗਿਆ।
ਹੂੰ ਹੂੰ ਹੂੰ
ਬਸ ਇੰਨੀ ਗੱਲ ਹੋਈ, ਮੁੜ ਕੇ ਅਸੀਂ ਘਰ
ਤੁਸੀਂ ਗੱਡੀ ਵੇਖੀ ਕੋਈ?
ਤੁਸੀਂ ਨਹੀਂ ਵੇਖੇ ਹਮਲਾਵਰ? ਤੁਸੀਂ ਨਹੀਂ ਵੇਖੇ?
ਨਹੀਂ, ਮੈਂ ਨਹੀਂ ਵੇਖੀ, ਮੈਂ ਦੂਜੀ ਸਾਈਡ ਤੇ ਇੱਧਰਲੀ ਸਾਈਡ ਤੇ ਨਹੀਂ,
ਜਿਹੜੀ ਲਾਗੇ ਗੱਡੀ ਲੱਗੀ ਸੀ, ਉਹ ਕਹਿੰਦੇ ਵੀ ਲਾਗੇ ਗੱਡੀ ਦਾ ਗੋਲੀ ਮਾਰ, ਉਹ ਤੁਸੀਂ ਗੱਡੀ ਵੇਖੀ ਨਹੀਂ ਲਾਗੇ?
ਮੈਂ ਦੂਜੀ ਸਾਈਡ ਤੇ, ਇੱਧਰ ਜਾਲੀ ਲੱਗੀ ਹੈ ਜੀ, ਇੱਧਰ ਮੈਂ ਨਹੀਂ ਵੇਖੀ, ਇੱਧਰ ਜਾਲੀ ਲੱਗੀ ਸੀ ਤੇ ਮੈਂ ਖੜਾ ਸੀ।
ਵਰਨਾ ਗੱਡੀ ਤੁਸੀਂ ਨਹੀਂ ਵੇਖੀ? ਠੀਕ। ਕਿੰਨੇ ਫਾਇਰ ਹੋਏ ਪਤਾ ਤੁਹਾਨੂੰ?
ਤੁਹਾਨੂੰ ਤਾਂ ਆਇਆ ਦੋ ਫਾਇਰ ਹੋਏ, ਦੋ ਹੀ ਹੋਏ, ਦੋ ਹੀ ਹੋਏ ਆ, ਦੋ ਹੋਏ।
ਸੁਣਨ ਚ ਨਹੀਂ, ਤੁਸੀਂ ਨਾਲ ਸੀ, ਤੁਹਾਡਾ ਧਿਆਨ ਕਿੱਥੇ ਸੀ? ਦੋ ਫਾਇਰ ਹੋਏ ਜੀ, ਬਸ ਠੀਕ ਹੈ। ਇਹਨਾਂ ਕੋਲ ਸੁਣਨ ਚ ਆਇਆ, ਤੁਸੀਂ ਤਾਂ ਮੌਕੇ ਦੇ ਨਾਲ ਸੀ ਉਦੋਂ।
ਨਹੀਂ, ਦੋ ਹੋਏ। ਹਾਂਜੀ, ਦੋ ਹੋਏ।
ਬਲਵਿੰਦਰ ਸਿੰਘ ਦੇ ਬੇਟੇ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸਰ, ਕੀ ਕਾਰਨ ਕੀ ਆ ਤੇ ਕਦੋਂ ਕੁ ਦੀ ਇਹ ਜਿਹੜੀ ਆ ਘਟਨਾ ਹੈ?
ਦੇਖੋ, ਸਾਨੂੰ ਤਾਂ ਹੁਣੇ ਹੀ ਤੁਹਾਡੇ ਸਾਹਮਣੇ ਉਹਨਾਂ ਨੇ ਪਰਿਵਾਰ ਨੇ ਇੱਕ ਲਿਖਤੀ ਕੰਪਲੇਂਟ ਆਪਣੇ ਲੈਟਰ ਹੈਡ ਤੇ ਬਣਾ ਕੇ ਦਿੱਤੀ ਹੈ। ਉਹਨਾਂ ਦੇ ਵਿੱਚ ਦੱਸਿਆ ਵੀ 4:46 ਮਿੰਟ ਤੇ ਉਹਨਾਂ ਦਾ ਬੇਟਾ ਇੱਥੇ ਕੁਝ ਬੋਤਲ ਸੁੱਟਣ ਵਾਸਤੇ ਤੇ ਕੋਈ ਪਿਸ਼ਾਬ ਕਰਨ ਵਾਸਤੇ ਰੁਕਿਆ ਸੀ ਤੇ ਜਿਹੜੀ ਆ ਗੋਲੀਆਂ ਚੱਲੀਆਂ ਨੇ ਤੇ ਉਹਦੇ ਟਾਇਰ ਦੇ ਵਿੱਚ ਵੱਜੀਆਂ ਨੇ। ਤਾਂ ਅਸੀਂ ਮੌਕੇ ਤੇ ਆਏ ਹਾਂ, ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਤੇ ਤਫਤੀਸ਼ ਕਰ ਰਹੇ ਹਾਂ ਤੇ ਤੱਥਾਂ ਦੇ ਮੁਤਾਬਕ ਪੜਤਾਲ ਕਰਦੇ ਹੋਏ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ।
ਸਰ, ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਮਤਲਬ ਕਿ ਗਨਮੈਨ ਆ, ਇਹ ਉਹਨਾਂ ਵੱਲੋਂ ਵੀ ਸਰ ਕੁਤਾਹੀ ਕੀਤੀ ਜਾਂਦੀ, ਕੋਈ ਅਜਿਹੀ ਕੋਈ ਗੱਲ ਪਰਿਵਾਰ ਨੇ ਤੁਹਾਨੂੰ ਕਹੀ ਆ?
ਦੇਖੋ, ਅਜੇ ਤਾਂ ਫਾਇਰਿੰਗ ਇੰਸੀਡੈਂਟ ਦੀ ਅਸੀਂ ਜਿਹੜੀ ਆ ਘਟਨਾ ਹੋਈ ਉਹਦੀ ਵੀ ਜਾਂਚ ਕਰ ਰਹੇ ਹਾਂ ਤੇ ਗਨਮੈਨ ਬਿਲਕੁਲ ਨਾਲ ਸੀ ਆਪਣਾ ਜਿਹੜਾ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਹੋਏ ਆ, ਕਿਉਂਕਿ 4 ਗਨਮੈਨ ਮਹਿਕਮਾ ਪੁਲਿਸ ਵੱਲੋਂ ਪਹਿਲਾਂ ਵੀ ਦਿੱਤੇ ਹੋਏ ਨੇ। ਤਾਂ ਅਸੀਂ ਇਹਦੀ ਹਰ ਬਰੀਕੀ ਨਾਲ ਜਾਂਚ ਕਰਾਂਗੇ ਤੇ ਘਟਨਾ ਕਿਵੇਂ ਹੋਈ, ਕਿਹੜਾ ਵਹੀਕਲ ਆਇਆ, ਕਿੱਧਰੋਂ ਗਿਆ। ਸੋ ਇਹਦੀ ਜਾਂਚ ਪੜਤਾਲ ਜਿਹੜੀ ਆ ਉਹ ਤੱਥਾਂ ਦੇ ਆਧਾਰ ਤੇ ਕੀਤੀ ਜਾਵੇ।
ਕੋਈ ਪਤਾ ਲੱਗਾ ਸਰ ਕਿੰਨੇ ਰਾਉਂਡ ਫਾਇਰ ਹੋਏ?
ਨਹੀਂ, ਅਜੇ ਤਾਂ ਹੁਣੇ ਸਾਨੂੰ ਕੰਪਲੇਂਟ ਦਿੱਤੀ, ਇਹਦੀ ਤਫਤੀਸ਼ ਕਰ ਰਹੇ ਹਾਂ।